ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਅੰਗ ਰੱਖਿਅਕ ਵਿਚਕਾਰ ਲੜਾਈ ਹੋ ਗਈ, ਜਿਸ ਕਾਰਨ ਇੱਕ ਗਨਮੈਨ ਜ਼ਖਮੀ ਹੋ ਗਿਆ ਤੇ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਉਹ ਆਪਣੇ ਕਮਰੇ ਦੇ ਵਿੱਚ ਪਏ ਸੀ। ਕਮਾਂਡੋ ਗਨਮੈਨਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਫਿਰ ਤਕਰਾਰਬਾਜ਼ੀ ਵਧਣ ਦੇ ਬਾਅਦ ਲੜਾਈ ਹੋ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਜਦੋਂ ਇਹਨਾਂ ਦਾ ਲੜਾਈ ਝਗੜਾ ਵੱਧ ਜਾਂਦਾ ਤਾਂ ਇਸ ਦੌਰਾਨ ਗੁਰਦੀਪ ਸਿੰਘ, ਜੋ ਕਿ ਕਮਾਂਡੋ ਗਨਮੈਨ ਹੈ, ਉਹਦੇ ਸਿਰ ਦੇ ਉੱਤੇ ਕੜੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਫਿਲਹਾਲ ਇਸ ਮਾਮਲੇ ਦੇ ਉੱਤੇ ਕਿਸੇ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿ ਆਖਰ ਇਸ ਲੜਾਈ ਦੇ ਪਿੱਛੇ ਦਾ ਕੀ ਕਾਰਨ ਰਿਹਾ। ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਜ਼ਖਮੀ ਨੂੰ ਦਾਖਲ ਕਰਵਾਇਆ ਗਿਆ ਤਾਂ ਉੱਥੇ ਹਾਲਤ ਨੂੰ ਲੈ ਕੇ ਡਾਕਟਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਹ ਸਾਡੇ ਕੋਲੇ ਰਾਤ ਗੁਰਦੀਪ ਸਿੰਘ ਪੇਸ਼ੈਂਟ ਹੈ 30 ਸਾਲ ਦਾ, ਕੱਲ ਸ਼ਾਮ ਨੂੰ ਰਾਤ ਨੂੰ ਆਇਆ 11:40 ਤੇ। ਡਾਕਟਰ ਵਰੁਣ ਨੇ ਦੇਖਿਆ ਕੇਸ, ਮੇਰੀ ਗੱਲ ਵੀ ਹੋਈ ਉਹਨਾਂ ਨਾਲ, ਉਹਨਾਂ ਨੇ ਫਸਟ ਏਡ ਦੇ ਕੇ MLR ਕੱਟ ਦਿੱਤੀ ਹੈ ਇਹਦੀ। ਬਾਕੀ ਸਿਰ ਤੇ ਸੱਟ ਹੈਗੀ ਹੈ, ਟਾਂਕੇ ਲਾਏ ਗਏ ਨੇ। ਅੱਗੇ ਕੋਈ ਫਰਦਰ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀਆਂ, ਫਰਦਰ ਇਲਾਜ ਚੱਲ ਰਿਹਾ। ਪਰ ਹਜੇ ਸਾਡੇ ਕੋਲ ਪੇਸ਼ੈਂਟ ਐਡਮਿਟ ਹੈਗਾ। ਇਹ ਪੇਸ਼ੈਂਟ ਸਟੇਬਲ ਹੈ। ਹਾਂ, ਪੇਸ਼ੈਂਟ ਸਟੇਬਲ ਹੈ, ਕੋਈ ਸੀਰੀਅਸ ਹੈ ਨਹੀਂ। ਇੱਥੇ ਇਲਾਜ ਪੋਸੀਬਲ ਹੈਗਾ ਇਹਦਾ, ਕੋਸ਼ਿਸ਼ ਹੈ ਸਾਡੀ। ਜੇ ਕੋਈ ਦਿੱਕਤ ਆਉਂਦੀ ਵੀ ਹੈ ਫਿਰ ਇਸ ਹਿਸਾਬ ਨਾਲ ਤੁਹਾਨੂੰ ਇਨਫੋਰਮ ਕੀਤਾ ਜਾਵੇਗਾ।
ਗੁਰਦੀਪ ਸਿੰਘ ਦੇ ਦੱਸਣ ਮੁਤਾਬਿਕ ਅਰੁਣ ਨਾਮੀ ਗਨਮੈਨ ਨੇ ਕੜਾ ਇਸ ਦੇ ਸਿਰ ਦੇ ਉੱਤੇ ਮਾਰ ਦਿੱਤਾ ਹੈ, ਜਿਸ ਦੌਰਾਨ ਗੁਰਦੀਪ ਸਿੰਘ ਜ਼ਖਮੀ ਹੋਇਆ ਤੇ ਉਸ ਦਾ ਇਲਾਜ ਚੱਲ ਰਿਹਾ। ਬਾਕੀ ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਆਖਰ ਕਿਹੜੀ ਗੱਲ ਤੋਂ ਲੜਾਈ ਹੋਈ ਸੀ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਅੰਗ ਰੱਖਿਅਕ ਵਿਚਕਾਰ ਲੜਾਈ ਹੋ ਗਈ, ਜਿਸ ਕਾਰਨ ਇੱਕ ਗਨਮੈਨ ਜ਼ਖਮੀ ਹੋ ਗਿਆ ਤੇ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਉਹ ਆਪਣੇ ਕਮਰੇ ਦੇ ਵਿੱਚ ਪਏ ਸੀ। ਕਮਾਂਡੋ ਗਨਮੈਨਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਫਿਰ ਤਕਰਾਰਬਾਜ਼ੀ ਵਧਣ ਦੇ ਬਾਅਦ ਲੜਾਈ ਹੋ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਜਦੋਂ ਇਹਨਾਂ ਦਾ ਲੜਾਈ ਝਗੜਾ ਵੱਧ ਜਾਂਦਾ ਤਾਂ ਇਸ ਦੌਰਾਨ ਗੁਰਦੀਪ ਸਿੰਘ, ਜੋ ਕਿ ਕਮਾਂਡੋ ਗਨਮੈਨ ਹੈ, ਉਹਦੇ ਸਿਰ ਦੇ ਉੱਤੇ ਕੜੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਫਿਲਹਾਲ ਇਸ ਮਾਮਲੇ ਦੇ ਉੱਤੇ ਕਿਸੇ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿ ਆਖਰ ਇਸ ਲੜਾਈ ਦੇ ਪਿੱਛੇ ਦਾ ਕੀ ਕਾਰਨ ਰਿਹਾ। ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਜ਼ਖਮੀ ਨੂੰ ਦਾਖਲ ਕਰਵਾਇਆ ਗਿਆ ਤਾਂ ਉੱਥੇ ਹਾਲਤ ਨੂੰ ਲੈ ਕੇ ਡਾਕਟਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਹ ਸਾਡੇ ਕੋਲੇ ਰਾਤ ਗੁਰਦੀਪ ਸਿੰਘ ਪੇਸ਼ੈਂਟ ਹੈ 30 ਸਾਲ ਦਾ, ਕੱਲ ਸ਼ਾਮ ਨੂੰ ਰਾਤ ਨੂੰ ਆਇਆ 11:40 ਤੇ। ਡਾਕਟਰ ਵਰੁਣ ਨੇ ਦੇਖਿਆ ਕਿ ਮੇਰੀ ਗੱਲ ਵੀ ਹੋਈ ਉਹਨਾਂ ਨਾਲ, ਉਹਨਾਂ ਨੇ ਫਸਟ ਏਡ ਦੇ ਕੇ ਐਮਐਲਆਰ ਕੱਟ ਦਿੱਤੀ ਹੈ ਇਹਦੀ। ਬਾਕੀ ਸਿਰ ਤੇ ਸੱਟ ਹੈਗੀ ਹੈ, ਟਾਂਕੇ ਲਾਏ ਗਏ ਨੇ। ਅੱਗੇ ਕੋਈ ਫਰਦਰ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀਆਂ, ਫਰਦਰ ਇਲਾਜ ਚੱਲ ਰਿਹਾ। ਹਜੇ ਸਾਡੇ ਕੋਲ ਪੇਸ਼ੈਂਟ ਐਡਮਿਟ ਹੈਗਾ ਇਹ। ਪੇਸ਼ੈਂਟ ਸਟੇਬਲ ਹੈ ਹਜੇ। ਹਾਂ, ਪੇਸ਼ੈਂਟ ਸਟੇਬਲ ਹੈ, ਕੋਈ ਸੀਰੀਅਸ ਹੈ ਨਹੀਂ। ਇੱਥੇ ਇਲਾਜ ਪੋਸੀਬਲ ਹੈਗਾ ਇਹਦਾ, ਕੋਸ਼ਿਸ਼ ਹੈ ਸਾਡੀ। ਜੇ ਕੋਈ ਦਿੱਕਤ ਆਉਂਦੀ ਵੀ ਹੈ, ਫਿਰ ਇਸ ਹਿਸਾਬ ਨਾਲ ਤੁਹਾਨੂੰ ਇਨਫੋਰਮ ਕੀਤਾ ਜਾਵੇਗਾ।
Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।